ਆਧਾ ਇਹ ਸੁਣੋ ਲੈ ਲੈ ਮਾ ਲੈ ਸਾਰੀ ਮਾ ਐ ਘਰ ਮੈਂ ਠਿਕੜਾ ਨਾ ਗਾਢਿਓ ਦੇਰ ਵਿਹਵੋ ਨਾਲੀ ਧੋਮਾ ਨਾਲ ਭਈ ਹਾਂ ਚੋ ਮਾਰੀ ਹਾਂ ਚੋ ਮਾਰੀ ਵਿਹਵੋ ਲਈ ਧਵਾ ਤੋ ਮੋ ਗੋਗਨੇ ਜਾਊ ਮਾਰੀ ਗੋਦ ਰਬਾਰਿਉ ਮੋਨੇ ਹਜੂਮਾ ਹਜੂਤਾ ਹੈ ਐ ਤਮੇ ਦਿਨਾਂ ਨੇ ગણો નદી ફેરવી નાખો છો આ તો દિરાસા તેરી વેલા હોય ને ઓરે મે કરે તમારે વગર નું શું છે આવું